ਨਾਮ ਵਿਕਰਮ।
ਵਿਕਰਮ, ਕਿੰਨਾ ਟਾਈਮ ਹੋ ਚੁੱਕਾ ਕ੍ਰਿਕਟ ਖੇਡਦੇ ਨੂੰ?
7-8 ਸਾਲ।
7-8 ਸਾਲ ਹੋ ਚੁੱਕੇ ਹੋਏ ਆ। ਫਿਰ ਸ਼ੌਂਕ ਕਿੱਦਾਂ ਪਿਆ ਕ੍ਰਿਕਟ ਖੇਡਣ ਦਾ? ਤੇ ਕਿਉਂਕਿ ਬਚਪਨ ਤੋਂ ਹੀ ਤੁਸੀਂ ਇਦਾਂ ਸੀ ਬੋਡੀ ਤੁਹਾਡੀ?
ਹਾਂਜੀ।
ਫਿਰ ਕਿਵੇਂ ਸ਼ੌਂਕ ਪਿਆ, ਕਿਵੇਂ ਐਕਸ਼ਨ ਸਿੱਖਿਆ ਵਾ? ਬੜਾ ਖਤਰਨਾਕ ਐਕਸ਼ਨ ਆ ਤੁਹਾਡਾ ਹੈ, ਕਿਵੇਂ ਸਿੱਖਿਆ ਸਾਰੀ ਚੀਜ਼ਾਂ?
ਸਾਡੀ ਗਲੀ ਦੇ ਮੁੰਡੇ ਖੇਲਦੇ ਸੀ ਬਾਹਰ, ਤੇ ਮੈਂ ਉਹਨਾਂ ਨੂੰ ਦੇਖ ਦੇਖ ਕੇ, ਉਹਨਾਂ ਦੀ ਮਦਦ ਲੈ ਲੈ ਕੇ ਇਹ ਸਿੱਖਿਆ ਵਾਂ। ਤੇ ਉਹਨਾਂ ਨੂੰ ਖੇਡਦੇ ਹੋਏ ਮੇਰੇ ਵਿੱਚ ਵੀ ਜਨੂੰਨ ਆਇਆ ਕਿ ਮੈਂ ਵੀ ਖੇਡਾਂ। ਤੇ ਮੁਹੰਮਦ ਸਿਰਾਜ ਨੇ ਮੇਰੀ ਸਟੋਰੀ ਪਾਈ ਸੀ।
ਅੱਛਾ, ਮੁਹੰਮਦ ਸਿਰਾਜ ਤੁਹਾਡੀ ਸਟੋਰੀ ਪਾਈ ਹੈ। ਉਹ ਫਿਰ ਕਿਵੇਂ ਬਣਿਆ, ਕਿਵੇਂ ਸਟੋਰੀ ਪਾਈ, ਕਿੱਥੇ ਮੈਚ ਖੇਡਦੇ ਪਏ ਸੀ ਤੁਸੀਂ?
ਉਹ ਅਰੁਣ ਭਾਈ ਮੈਨੂੰ ਫਾਜ਼ਿਲਕਾ ਲੈ ਗਏ ਸੀ। ਅੱਛਾ। ਅਰੁਣ ਭਾਈ ਦਾ ਬਹੁਤ ਸਪੋਰਟ ਹੈ। ਠੀਕ ਆ, ਤੇ ਅਰੁਣ ਭਾਈ ਹੋਰੀਂ ਜਿੱਦਾਂ ਕਿ ਸਾਡੀ ਵੀਡੀਓ ਹੈ ਨਾ, ਗਰਾਊਂਡ ਵਿੱਚ ਕਿਸੇ ਨੇ ਬਣਾਈ ਸੀ। ਅੱਛਾ। ਤੇ ਕਿਸੇ ਨੇ ਬਣਾ ਟੂਰਨਾਮੈਂਟ ਖੇਡਣ ਗਏ ਸੀ।
ਟੂਰਨਾਮੈਂਟ ਵਗੈਰਾ ਖੇਡਣ ਗਏ ਸੀ, ਕਿੱਦਾਂ ਗਏ ਸੀ? ਕੀ ਸੀਗਾ, ਕੀ ਮਤਲਬ ਕਿਹੜੇ ਮੈਚ ਚੱਲਦੇ ਪਏ ਸੀ ਤੁਹਾਡੇ?
ਉਹ ਪੰਜਾਬ ਦੇ ਮੈਚ ਚੱਲਦੇ ਪਏ ਸੀ। ਅੱਛਾ। ਪੂਰੇ ਪੰਜਾਬ ਵਿੱਚੋਂ ਜਿੱਦਾਂ ਕਿ ਹੈਂਡੀਕੈਪ ਪਲੇਅਰ ਆਏ ਸੀ ਉਹਨਾਂ ਵਿੱਚ।
ਪੰਜਾਬ ਲੈਵਲ ਦੇ ਖਿਡਾਰੀ ਹੋ ਮਤਲਬ?
ਹਾਂਜੀ।
ਅੱਛਾ, ਜਲੰਧਰ ਨੂੰ ਰਿਪਰੈਜ਼ੈਂਟ ਕਰਦੇ ਹੋ ਤੁਸੀਂ?
ਹਾਂਜੀ।
ਕਿ ਪੰਜਾਬ ਦੀ ਟੀਮ ਵੱਲੋਂ ਵੀ ਖੇਡਦੇ ਹੋ?
ਪੰਜਾਬ ਦੀ ਟੀਮ ਵੱਲੋਂ ਖੇਡਦੇ।
ਮੈਂ ਦੱਸਣਾ ਚਾਹੁੰਦਾ ਕਿ ਸਾਨੂੰ ਇੱਕ ਲੋਕਲ ਪਲੇਅਰ ਨੇ, ਇੱਥੇ ਦੇ ਹੈਗੇ ਰਹਿਣ ਵਾਲੇ ਭਾਰਗੋ ਕੈਂਪ ਦੇ, ਕੇਸਰ ਜੀ, ਉਹਨਾਂ ਨੇ ਵੀਡੀਓ ਪਾਇਆ ਸੀਗਾ ਇਹਨਾਂ ਖੇਲਦੇ ਹੋਏ ਦਾ, ਤੇ ਉਹਨਾਂ ਨੂੰ ਵਧੀਆ ਲੱਗਾ ਕਿ ਲੜਕਾ ਖੇਲ ਰਿਹਾ। ਜਿਵੇਂ ਕਿ ਪੰਜਾਬ ਦੇ ਸਾਰੇ ਪਲੇਅਰਸ ਨੂੰ ਪਤਾ ਹੈ ਕਿ ਸਾਡੀ ਜਿਹੜੀ ਹੈਂਡੀਕੈਪ ਐਸੋਸੀਏਸ਼ਨ ਹੈ, Differently Cricket Council of Punjab, ਜਿਹੜੀ ਕਿ DCCI ਦੇ ਅੰਡਰ ਹੈ, ਅਸੀਂ ਉਹ ਰਨ ਕਰ ਰਹੇ ਹਾਂ ਪੰਜਾਬ 'ਚ, ਤੇ ਜਿੰਨੇ ਵੀ ਡਿਫਰੈਂਟਲੀ ਪਲੇਅਰ ਹੈ, ਦਿਵਿਆਂਗ ਪਲੇਅਰ ਹੈ, ਉਹ ਸਾਡੇ ਨਾਲ ਜੁੜੇ ਹੋਏ ਆ। ਤੇ ਇਦਾਂ ਹੀ ਕੇਸਰ ਜੀ ਨੇ ਵੀਡੀਓ ਸ਼ੇਅਰ ਕੀਤਾ ਤੇ ਉਹ ਵੀਡੀਓ ਦੇ ਥਰੂ ਅਸੀਂ ਇਹਨੂੰ ਕਲਿੱਕ ਕੀਤਾ ਤੇ ਅਸੀਂ ਇਹਦੀ ਬੋਲਿੰਗ ਦੇਖੀ ਇੱਥੇ ਆ ਕੇ। ਤੇ ਫਿਰ ਅਸੀਂ ਜਿਹੜਾ ਟੂਰਨਾਮੈਂਟ ਕਰਵਾਇਆ ਸੀ ਇਸ ਵਾਰੀ ਫਾਜ਼ਿਲਕਾ ਵਿੱਚ, ਪੂਰੇ ਪੰਜਾਬ ਦੇ ਜਿਹੜੇ ਵੱਡੇ ਵੱਡੇ ਪਲੇਅਰ ਆਏ ਸੀ, ਇੰਡੀਆ ਪਲੇਅਰ ਵੀ ਆਏ ਸੀਗੇ, ਉਹ ਉੱਥੇ ਆਏ ਆ ਫਾਜ਼ਿਲਕਾ ਵਿੱਚ ਤੇ ਉਹਨਾਂ ਵਿੱਚ ਇਹਨੇ ਉੱਥੇ ਬੋਲਿੰਗ ਕਰਾਈ ਹੈ ਤੇ ਉੱਥੇ ਜਿਹੜਾ ਵੀਡੀਓ ਸ਼ੂਟ ਹੋਇਆ ਸੀ ਬੋਲਿੰਗ ਦਾ, ਉਹ ਬਹੁਤ ਵਾਇਰਲ ਹੋਇਆ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਤੁਹਾਡੀ ਐਸੋਸੀਏਸ਼ਨ ਹੋਰ ਵੀ ਬਹੁਤ ਸਾਰੇ ਖਿਡਾਰੀ ਹੈ, ਕਿਵੇਂ ਮੈਨੇਜ ਕਰਦੇ ਹੋ ਤੁਸੀਂ ਸਾਰਿਆਂ ਨੂੰ? ਕਿਉਂਕਿ ਸਪੋਰਟਸ ਇਦਾਂ ਦੀ ਚੀਜ਼ ਹੈ, ਬਹੁਤ ਮਿਹਨਤ ਲੱਗਦੀ ਹੈ। ਜਿਸ ਤਰ੍ਹਾਂ ਫਾਸਟ ਬੋਲਿੰਗ ਕਰਦਾ ਹੈ, ਬਟ ਫਿਰ ਵੀ ਤੁਹਾਨੂੰ ਪਤਾ ਬਹੁਤ ਔਖਾ ਹੈਗਾ, ਨਾਰਮਲ ਬੰਦਾ ਵੀ ਹਿਰ ਜਾਂਦਾ, ਇੰਜਰੀਜ਼ ਹੁੰਦੀ ਹੈ। ਕਿਵੇਂ ਫਿਰ ਸਾਰਾ ਕੁਝ ਰਹਿੰਦਾ ਹੈਗਾ, ਕਿਵੇਂ ਐਸੋਸੀਏਸ਼ਨ ਰਨ ਕਰਦੇ ਹੋ, ਕਿਵੇਂ ਕੰਮ ਚੱਲਦਾ?
ਬਿਲਕੁਲ ਜੀ, ਇਹ ਜਿਹੜੀ ਸਾਡੀ ਐਸੋਸੀਏਸ਼ਨ ਹੈ, ਇਹਦੇ ਅੰਡਰ ਸਾਡੇ ਕੋਲ ਪੰਜਾਬ ਦੇ ਵਿੱਚ ਤਕਰੀਬਨ 60 ਪਲੇਅਰ ਜਿਹੜੇ ਰਜਿਸਟਰਡ ਨੇ ਜੀ, ਜੋ ਕਿ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਪਿੰਡਾਂ ਚੋਂ, ਪੂਰੇ ਪੰਜਾਬ ਚੋਂ ਅਸੀਂ ਪਲੇਅਰ ਸਿਲੈਕਟ ਕੀਤੇ ਹੋਏ ਆ। ਇਹਦੇ ਵਿੱਚ ਅਸੀਂ ਪਿਛਲੇ ਕਾਫੀ ਸਾਲਾਂ ਤੋਂ ਮਿਹਨਤ ਕਰ ਰਹੇ ਹਾਂ ਤੇ ਹੁਣ ਸਾਡੇ ਕੋਲ ਆਲਮੋਸਟ 60 ਪਲੇਅਰ ਹੈ। ਪਿੱਛੇ ਅਸੀਂ ਟੂਰਨਾਮੈਂਟ ਵੀ ਫਾਜ਼ਿਲਕਾ ਦੇ ਵਿੱਚ ਅਸੀਂ ਕਰਵਾਇਆ ਸੀਗਾ। ਤਿੰਨ ਟੀਮਾਂ, ਪੰਜਾਬ ਦੇ ਸਾਰੇ ਪਲੇਅਰਸ ਦੇ ਵਿਚਕਾਰ ਅਸੀਂ ਤਿੰਨ ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਫਾਜ਼ਿਲਕਾ ਕ੍ਰਿਕਟ ਡਿਸਟ੍ਰਿਕਟ ਐਸੋਸੀਏਸ਼ਨ ਨੇ ਸਾਨੂੰ ਸਪੋਰਟ ਕੀਤਾ ਸੀਗਾ ਔਰ ਉਹਦੇ ਵਿੱਚ ਅਸੀਂ ਇਹ ਟੂਰਨਾਮੈਂਟ ਜਿਹੜਾ ਡਿਸੇਬਲ ਬੱਚਿਆਂ ਦਾ ਇਹ ਕਰਵਾਇਆ ਸੀਗਾ।
ਵਿਕਰਮ ਨੇ ਉੱਥੇ ਜਦੋਂ ਬਾਲ ਪਾਈ, ਵਿਕਰਮ ਨੇ ਜਦੋਂ ਬਾਲ ਪਾਈ ਤੇ ਵਿਕਰਮ ਦੀ ਜਿਹੜੀ ਵੀਡੀਓ ਉੱਥੇ ਵਾਇਰਲ ਹੋਈ ਹੈ, ਉਹ ਇੱਕ ਸਾਡੇ ਕ੍ਰਿਕਟਰ, ਇੰਡੀਅਨ ਟੀਮ ਦੇ ਕ੍ਰਿਕਟਰ ਮੁਹੰਮਦ ਸਿਰਾਜ ਜਿਹੜੇ ਆ, ਉਹਨਾਂ ਨੇ ਆਪਣੇ ਪੇਜ ਦੇ ਉੱਤੇ, ਆਪਣੇ ਅਕਾਊਂਟ ਦੇ ਉੱਤੇ ਸ਼ੇਅਰ ਕੀਤੀ, ਜੋ ਕਿ ਮਿਲੀਅਨਸ ਜਿਹੜੀ ਵਿਊਜ਼ ਜਿਹੜੇ ਆ ਉਹ ਵਿਕਰਮ ਦੀ ਵੀਡੀਓਜ਼ ਨੂੰ ਜਿਹੜੇ ਉਹ ਮਿਲੇ ਆ। ਤੇ ਅਸੀਂ ਪੰਜਾਬ ਦੇ ਵਿੱਚ ਇਹ ਜਿਹੜੀ ਐਸੋਸੀਏਸ਼ਨ ਰਨ ਕਰ ਰਹੇ ਆ, ਅਸੀਂ ਚਾਹੁੰਦੇ ਆ ਕਿ ਜਿਹੜੇ ਦਿਵਿਆਂਗ ਪਲੇਅਰ ਹੈ, ਕ੍ਰਿਕਟ ਖੇਲਦੇ ਆ, ਇਹਨਾਂ ਨੂੰ ਵੀ ਮੌਕਾ ਮਿਲੇ, ਕਿਉਂਕਿ ਆਉਣ ਵਾਲਾ ਜਿਹੜਾ ਟਾਈਮ ਹੈ ਪੈਰਾ ਓਲੰਪਿਕਸ ਦੇ ਵਿੱਚ ਸ਼ਾਇਦ ਕ੍ਰਿਕਟ ਜਿਹੜਾ ਉਹ ਅਸੀਂ ਕੋਸ਼ਿਸ਼ ਚੱਲ ਰਹੀ ਹੈ, because ਅਸੀਂ ਜਿਹੜੀ ਐਸੋਸੀਏਸ਼ਨ ਰਨ ਕਰ ਰਹੇ ਹਾਂ, ਇਹ DCCI ਦੇ ਅੰਡਰ ਆਂਦੀ ਹੈ, ਜੋ ਕਿ BCCI ਦੀ ਇੱਕ ਸਪੋਰਟਿੰਗ ਬਾਡੀ ਹੈ ਤੇ BCCI ਦੇ ਸਾਰੀ ਸਪੋਰਟ ਦੇ ਨਾਲ ਹੀ ਇਹ ਸਾਰਾ ਕੰਮ ਜਿਹੜਾ ਸਟੇਟ ਵਾਈਜ਼ ਚੱਲ ਰਿਹਾ। ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਦਿਵਿਆਂਗ ਬੱਚਿਆਂ ਨੂੰ ਜਿਹੜਾ ਕ੍ਰਿਕਟ ਖੇਲਦੇ ਨੇ, ਇਹਨਾਂ ਨੂੰ ਅਸੀਂ ਇੱਕ ਮੁਕਾਮ ਤੇ ਲੈ ਕੇ ਜਾਈਏ। ਹਾਂਜੀ।
ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਜਲਦ ਹੀ ਪੰਜਾਬ ਵਿੱਚ ਬੜੇ ਹੀ ਵੱਡੇ ਲੈਵਲ ਤੇ ਦਿਵਿਆਂਗ ਬੱਚਿਆਂ ਵਾਸਤੇ ਟੂਰਨਾਮੈਂਟ ਕਰਵਾਏ ਜਾਣਗੇ, ਜਿੰਦੇ 'ਚ ਕਿ ਪੰਜਾਬ ਤੋਂ ਇਲਾਵਾ ਹੋਰ ਵੀ ਸਟੇਟ ਹਿੱਸਾ ਲੈਣਗੇ ਤੇ ਬਹੁਤ ਹੀ ਜਲਦ ਪੰਜਾਬ ਵਿੱਚ ਇੱਕ ਨਵਾਂ ਦੌਰ ਦਿਖੇਗਾ ਦਿਵਿਆਂਗ ਕ੍ਰਿਕਟ ਦਾ। ਵਿਕਰਮ ਵਰਗੇ ਜਿੰਨੇ ਬੱਚੇ ਹੈ, ਇਹਨਾਂ ਨੂੰ ਮੌਕਾ ਮਿਲੇਗਾ ਪੂਰਾ ਇੱਥੇ ਪੰਜਾਬ 'ਚ ਅੱਗੇ ਆਉਣ ਦਾ, ਜਿਹੜੇ ਕਿ ਹੈਂਡੀਕੈਪ ਕ੍ਰਿਕਟ ਬਿਲਕੁਲ ਕੋਈ ਦੇਖ ਨਹੀਂ ਰਿਹਾ ਸੀਗਾ। ਹੁਣ BCCI through ਸਾਨੂੰ ਮੌਕਾ ਮਿਲਿਆ ਕਿ ਉਹ ਖਿਡਾਰੀਆਂ ਨੂੰ ਅਸੀਂ ਅੱਗੇ ਲੈ ਕੇ ਆਈਏ ਤੇ ਵਿਕਰਮ ਵਰਗੇ ਹੋਰ ਖਿਡਾਰੀ ਅੱਗੇ ਆਉਣ ਤੇ ਪੰਜਾਬ ਤੇ ਇੰਡੀਆ ਵੱਲੋਂ ਜ਼ਰੂਰ ਖੇਲਣ। ਧੰਨਵਾਦ।
Thank you.